Jagjitsinghdallewal ਦੀ ਸਿਹਤ ਉਹਨਾਂ ਦਾ ਸਾਥ ਛੱਡਦੀ ਹੋਈ ਨਜ਼ਰ ਆ ਰਹੀ ਹੈ, ਜਿਸ ਨੂੰ ਲੈ ਕੇ ਰੈੱਡ ਅਲਰਟ ਵੀ ਜਾਰੀ ਕੀਤਾ ਗਿਆ ਹੈ Dr swaiman ਦੇ ਵੱਲੋਂ। ਉਹਨਾਂ ਦੇ ਵੱਲੋਂ ਬਕਾਇਦਾ TWITTER ਉੱਤੇ ਜਾਣਕਾਰੀ ਦਿੱਤੀ ਗਈ ਹੈਗੀ ਕਿ ਲਗਾਤਾਰ ਹੀ ਜੋ ਉਹਨਾਂ ਦੀ ਤਬੀਅਤ ਹੈ ਖਰਾਬ ਹੁੰਦੀ ਜਾ ਰਹੀ ਹੈ। ਤਾਂ ਜਿਸ ਨੂੰ ਲੈ ਕੇ ਖਬਰ ਵੀ ਸਾਹਮਣੇ ਆਈ ਸੀ ਕਿ ਬੀਤੀ ਰਾਤ ਨੂੰ ਜੋ jagjitsinghdallewal ਨੇ ਜੋ ਲਗਾਤਾਰ ਮਰਨ ਵਰਤ ਤੇ ਬੈਠੇ ਹੋਏ ਨੇ, ਉਹ ਬੇਹੋਸ਼ ਹੋ ਗਏ ਸੀ, ਪੂਰੇ 1 ਘੰਟੇ ਦੇ ਲਈ ਬੇਹੋਸ਼ ਹੋ ਗਏ ਸੀ। ਅਜਿਹੇ ਦੇ ਵਿੱਚ ਮੌਕੇ ਤੇ ਸਾਰੇ ਜਿਹੜੇ ਕਿਸਾਨ ਨੇ ਉਹ ਜਾਗ ਗਏ ਸੀ, ਸਾਰਿਆਂ ਦੇ ਵੱਲੋਂ ਜੈਕਾਰੇ ਲਗਾਏ ਜਾ ਰਹੇ ਸੀ ਕਿ ਕਿਸੇ ਵੀ ਤਰੀਕੇ ਦੇ ਨਾਲ jagjitsinghdallewal ਜੋ ਨੇ ਉਹ ਸਿਹਤਯਾਬ ਹੋ ਜਾਣ, ਉਹਨਾਂ ਨੂੰ ਕੁਝ ਨਾ ਹੋਵੇ, ਕਿਉਂਕਿ ਸਾਰਿਆਂ ਨੂੰ ਇਹੀ ਲੱਗ ਰਿਹਾ ਸੀ ਕਿ jagjitsinghdallewal ਜੋ ਨੇ ਹੁਣ ਉਹ ਸਾਡੇ ਹੱਥੋਂ ਨਿਕਲਦੇ ਨਜ਼ਰ ਆ ਰਹੇ ਨੇ। ਅਜਿਹੇ ਦੇ ਵਿੱਚ ਉੱਥੇ ਜੋ ਔਰਤਾਂ ਵੀ ਸੀਗੀਆਂ, ਉਹਨਾਂ ਦੇ ਵਿੱਚ ਵੀ ਜੇਕਰ ਗੱਲ ਕਰੀਏ ਤਾਂ ਉਹ ਵੀ ਰੋਣ ਲੱਗੇ ਸੀ ਕਿ ਆਖਰ ਕਾਰ ਜੋ ਹੈ ਜਿਸ ਦਾ ਡਰ ਸੀ ਉਹੀ ਹੋਇਆ। ਲੇਕਿਨ ਜੋ ਉੱਥੇ ਡਾਕਟਰਸ ਸਾਹਿਬਾਨ ਹੁੰਦੇ ਨੇ, ਉਹਨਾਂ ਸਾਰਿਆਂ ਦੇ ਵੱਲੋਂ ਜੋ Dallewal ਨੇ ਜੋ ਕਿ ਬੇਹੋਸ਼ ਹੋ ਗਏ ਸੀ, ਉਹਨਾਂ ਦੇ ਹੱਥ ਪੈਰ ਦੀ ਮਾਲਿਸ਼ ਲਗਾਤਾਰ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਜਾ ਕੇ ਬੀਪੀ ਜੋ ਹੈ ਨਾਰਮਲ ਹੁੰਦਾ ਹੈ, ਜਿਸ ਤੋਂ ਬਾਅਦ ਜੋ ਹੈ ਕਿਤੇ ਨਾ ਕਿਤੇ ਲੱਗਦਾ ਹੈ ਕਿ ਹੁਣ ਸਥਿਤੀ ਜਾ ਕੇ ਥੋੜੀ ਜਿਹੀ ਠੀਕ ਹੋਈ ਹੈਗੀ। ਤਾਂ ਹੁਣ ਦੱਸਿਆ ਇਹ ਵੀ ਜਾ ਰਿਹਾ ਕਿ ਜੋ ਮਸ਼ੀਨਾਂ ਹੈਗੀਆਂ ਉਹ ਵੀ jagjitsinghdallewal ਦਾ ਸਾਥ ਨਹੀਂ ਦੇ ਰਹੀਆਂ ਨੇ, ਕਿਉਂਕਿ jagjitsinghdallewal ਜੋ ਕਿ ਲਗਾਤਾਰ ਹੀ ਮਰਨ ਵਰਤ ਤੇ ਬੈਠੇ ਹੋਏ ਨੇ 26 ਨਵੰਬਰ ਤੋਂ। ਅਜਿਹੇ ਦੇ ਵਿੱਚ ਅੱਜ ਉਹਨਾਂ ਦਾ ਮਰਨ ਵਰਤ ਦਾ ਜੋ ਦਿਨ ਹੈਗਾ 43ਵਾਂ ਸ਼ੁਰੂ ਹੋ ਚੁੱਕਿਆ ਅੱਜ ਦਾ ਦਿਨ। ਤੇ ਅਜਿਹੇ ਦੇ ਵਿੱਚ Dr swaiman ਦੀ ਵੀ ਜ਼ਰੂਰ ਅਸੀਂ ਗੱਲ ਕਰਾਂਗੇ, ਜਿਨ੍ਹਾਂ ਦੇ ਵੱਲੋਂ ਲਗਾਤਾਰ ਚੈੱਕਅਪ ਵੀ ਕੀਤਾ ਜਾ ਰਿਹਾ ਹੈ, ਜਿਨ੍ਹਾਂ ਦੇ ਵੱਲੋਂ ਬਕਾਇਦਾ ਇਸ ਮੁਤਲਕ ਜਿਹੜੀ ਹੈ ਜਾਣਕਾਰੀ ਵੀ ਦਿੱਤੀ ਗਈ ਹੈ। ਉਹਨਾਂ ਦੇ ਵੱਲੋਂ ਜੋ ਹੈ ਟਵੀਟ ਕੀਤਾ ਗਿਆ ਸੀ, ਐਕਸ ਉੱਤੇ ਉਹਨਾਂ ਨੇ ਪੋਸਟ ਕੀਤਾ ਸੀ, ਜਿਸ ਦੇ ਵਿੱਚ ਉਹਨਾਂ ਨੇ ਵਾਰਨਿੰਗ ਦਿੱਤੀ ਸੀ ਤੇ ਕਿਹਾ ਸੀ ਕਿ ਰੈੱਡ ਅਲਰਟ ਹੈ ਇਹ, ਕਿਉਂਕਿ ਜਿਸ ਤਰੀਕੇ ਦੇ ਨਾਲ ਜੋ Dallewal ਨੇ ਉਹਨਾਂ ਦੀ ਹਾਲਤ ਪਿਛਲੇ 24 12 ਘੰਟਿਆਂ ਦੇ ਵਿੱਚ ਲਗਾਤਾਰ ਹੀ ਖਰਾਬ ਹੋ ਰਹੀ ਹੈ, ਤਾਂ ਕੰਡੀਸ਼ਨ ਜੋ ਹੈ ਬਹੁਤ ਜ਼ਿਆਦਾ ਕ੍ਰਿਟੀਕਲ ਹੋ ਚੁੱਕੀ ਹੈਗੀ। ਤਾਂ ਅਜਿਹੇ ਦੇ ਵਿੱਚ ਸੈਂਟਰ ਸਰਕਾਰ ਨੂੰ ਜੋ ਹੈ ਕੋਈ ਨਾ ਕੋਈ ਇਸ ਦੇ ਵਿੱਚ ਐਕਸ਼ਨ ਲੈਣਾ ਪਵੇਗਾ, ਲੈਣਾ ਚਾਹੀਦਾ ਹੈਗਾ। ਤੇ ਜਦੋਂ ਇਹ ਟਵੀਟ ਉਹਨਾਂ ਦੇ ਵੱਲੋਂ ਕੀਤਾ ਜਾਂਦਾ, ਉਸ ਤੋਂ ਤੁਰੰਤ ਬਾਅਦ ਹੀ ਜੋ ਉਹਨਾਂ ਦਾ ਅਕਾਊਂਟ ਹੈ ਉਹ ਬੰਦ ਕਰ ਦਿੱਤਾ ਜਾਂਦਾ ਹੈ। ਵਿਦਹੈਲਡ ਜਿਹੜਾ ਆ ਰਿਹਾ ਸੀ, ਤੁਹਾਨੂੰ ਉਹ ਸਕਰੀਨਸ਼ਾਟ ਵੀ ਦਿਖਾ ਰਿਹਾ। ਤੇ ਲਗਾਤਾਰ ਹੀ ਭੁੱਖ ਹੜਤਾਲ ਤੇ ਜਿਹੜੇ ਨੇ ਬੈਠੇ ਹੋਏ ਨੇ, ਜਿਹੜੇ ਇਸ ਦੇ ਵਿੱਚ ਜੇਕਰ ਗੱਲ ਕਰੀਏ jagjitsinghdallewal, ਜਿਨ੍ਹਾਂ ਦੀ ਉਮਰ ਜੋ ਹੈ ਇਸ ਦੇ ਵਿੱਚ ਕਰੀਬ ਕਰੀਬ 70 ਸਾਲ ਦੀ ਹੈਗੀ ਤੇ ਅਜਿਹੇ ਦੇ ਵਿੱਚ ਬਹੁਤ ਵੱਡੀ ਚਿੰਤਾ ਪੰਜਾਬੀਆਂ ਦੇ ਲਈ, ਕਿਉਂਕਿ jagjitsinghdallewal ਜੋ ਕਿ ਮਰਨ ਵਰਤ ਤੇ ਬੈਠੇ ਹੋਏ ਨੇ, ਉਹ ਆਪਣੇ ਲਈ ਨਹੀਂ, ਕਿਸ punjab ਦੇ ਕਿਸਾਨਾਂ ਦੇ ਲਈ ਨਹੀਂ, ਦੇਸ਼ ਦੇ ਵਿੱਚ ਜਿੰਨੇ ਵੀ ਕਿਸਾਨ ਨੇ ਉਹਨਾਂ ਦੇ ਲਈ ਅੱਜ 70 ਸਾਲ ਦਾ ਇੱਕ ਬਜ਼ੁਰਗ ਜੋ ਹੈ ਮਰਨ ਵਰਤ ਤੇ ਬੈਠਿਆ ਹੋਇਆ। ਹਾਲਾਂਕਿ ਲਗਾਤਾਰ ਕੋਸ਼ਿਸ਼ਾਂ ਵੀ ਇਹ ਕੀਤੀਆਂ ਜਾ ਰਹੀਆਂ ਨੇ ਕਿ ਮਰਨ ਵਰਤ ਉਹ ਤਿਆਗ ਦੇਣ, ਰੋਟੀ ਪਾਣੀ ਖਾ ਲੈਣ, ਉਹ ਸਿਹਤਯਾਬ ਰਹਿਣ, ਪਰ ਉਹ ਸਾਫ਼-ਸਾਫ਼ ਮਨਾ ਕਰ ਰਹੇ ਨੇ ਕਿ ਮੇਰੇ ਮਰਨ ਦੇ ਨਾਲ ਕੀ ਹੋਵੇਗਾ। ਜੋ ਅੱਜ ਕੱਲ੍ਹ ਜਿਹੜੇ ਕਿਸਾਨ ਨੇ ਸੁਸਾਈਡ ਕਰ ਰਹੇ ਨੇ, ਕਰਜ਼ੇ ਹੇਠ ਆ ਕੇ ਉਹਨਾਂ ਦੇ ਬੱਚੇ ਰੋ ਰਹੇ ਨੇ, ਉਹਨਾਂ ਦਾ ਜ਼ਿਆਦਾ ਖਿਆਲ ਕਰਨਾ ਚਾਹੀਦਾ ਹੈ। ਤਾਂ ਇਸ ਮੁਤਲਕ ਸਾਡੇ ਨਾਲ ਜਾਣਕਾਰੀ ਹੋਰ ਸਾਂਝੀ ਕਰਨ ਦੇ ਲਈ ਮੁਕੇਸ਼ ਜੋ ਨੇ ਮੁਕੇਸ਼ ਸ਼ਰਮਾ ਜੁੜ ਗਏ ਨੇ, ਕਿਸਾਨ ਆਗੂ, ਉਹਨਾਂ ਤੋਂ ਜਾਣਕਾਰੀ ਲੈਂਦੇ ਆ। ਜੀ ਮੁਕੇਸ਼ ਜੀ, ਤਾਂ Dallewal ਜੋ ਨੇ ਉਹਨਾਂ ਦੀ ਸਿਹਤ ਲਗਾਤਾਰ ਖਰਾਬ ਹੋ ਰਹੀ ਹੈ, ਲਗਾਤਾਰ ਐਕਸ਼ਨ ਦੀ ਮੰਗ ਕੀਤੀ ਜਾ ਰਹੀ ਹੈ ਕਿ ਮੰਗਾਂ ਪੂਰੀਆਂ ਹੋਣ, ਪਰ ਇੱਕ ਪਾਸੇ ਕੇਂਦਰ ਸਰਕਾਰ ਵੱਲੋਂ ਐਕਸ਼ਨ ਕੀਤਾ ਤਾਂ ਗਿਆ, ਪਰ ਡਾਕਟਰ swaiman ਦੇ ਜੋ ਟਵਿੱਟਰ ਅਕਾਊਂਟ ਹੈ ਉਸ ਉੱਤੇ ਕੀਤਾ ਗਿਆ, ਬੰਦ ਕਰ ਦਿੱਤਾ ਗਿਆ।
ਮੈਡਮ ਦੇਖੋ, ਜੋ ਇਹਨਾਂ ਸਰਕਾਰਾਂ ਨੂੰ ਜੋ ਇਹਨਾਂ ਦੀ ਜ਼ਿੰਮੇਵਾਰੀ ਬਣਦੀ, ਮੈਂ ਸਰਕਾਰ ਦੀ ਵੀ ਗੱਲ ਕਰੂੰਗਾ। ਸਿਰਫ ਇੱਕ ਦੂਜੇ ਦੇ ਉੱਤੇ ਦੂਸ਼ਣਬਾਜ਼ੀ ਕਰ ਰਹੇ ਆ। ਕੇਂਦਰ ਸਰਕਾਰ ਉਹਨਾਂ ਉੱਤੇ ਗੱਲ ਸਿੱਟ ਰਹੇ ਆ, ਪਰ ਜਿੱਦਾਂ ਤੁਸੀਂ ਜ਼ਿਕਰ ਕੀਤਾ, ਚਾਹੇ ਤੁਸੀਂ ਇਨਸਾਨੀਅਤ ਦੇ ਨਾਤੇ ਲਾ ਲਓ, ਚਾਹੇ ਇੱਕ ਜ਼ਿੰਮੇਵਾਰੀ ਦੇ ਨਾਤੇ ਲਾ ਲਓ, ਇੱਕ ਬਜ਼ੁਰਗ ਬੰਦਾ ਇੱਦਾਂ ਦੀ ਠੰਡ ਦੇ ਵਿੱਚ ਅੱਜ 42 ਤੇ 43 ਦਿਨ ਹੋ ਗਏ ਮਰਨ ਵਰਤ ਤੇ ਬੈਠੇ ਆ।
ਜੀ
ਪਰ ਅੱਜ ਤੁਸੀਂ ਦੇਖੋ ਹਰੇਕ ਚੈਨਲ ਤੇ ਡੇਲੀ ਡਿਬੇਟਾਂ ਹੋ ਰਹੀਆਂ ਆ ਤੇ ਦੋਨਾਂ ਪਾਰਟੀਆਂ ਦੇ ਨੁਮਾਇੰਦੇ ਬੈਠ ਰਹੇ ਆ। ਅਸੀਂ ਵੀ ਬੈਠਣ ਦਾ ਕਿਸਾਨ ਤੌਰ ਤੇ ਮੌਕਾ ਮਿਲਦਾ ਸਾਨੂੰ ਵੀ, ਪਰ ਅਸੀਂ ਬਥੇਰਾ ਰੌਲਾ ਪਾਉਂਦੇ ਆ, ਕੋਈ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂ, ਬਸ ਦੂਸ਼ਣਬਾਜ਼ੀ ਹੋ ਰਹੀ ਆ।
ਜੀ
ਤੇ ਇਹ ਬਹੁਤ ਮਾੜੀ ਗੱਲ ਆ। ਜਿਹੜਾ SKM ਸੀ ਜੀ, SKM ਨੇ ਰਾਜਪਾਲ ਤੱਕ ਪਹੁੰਚ ਕੀਤੀ, punjab ਦੇ ਰਾਜਪਾਲ ਸਾਹਿਬ ਤੱਕ, ਪ੍ਰਧਾਨ ਮੰਤਰੀ ਜੀ ਨੂੰ ਚਿੱਠੀਆਂ ਲਿਖੀਆਂ, ਇੱਥੋਂ ਤੱਕ ਰਾਸ਼ਟਰਪਤੀ ਜੀ ਨੂੰ ਵੀ ਟਾਈਮ ਦੀ ਪਿਛਲੇ ਇੱਕ ਹਫ਼ਤੇ ਤੋਂ ਅਸੀਂ ਡਿਮਾਂਡ ਕਰ ਰਹੇ ਸੀ। ਉਹਨਾਂ ਦਾ ਵੀ ਕੱਲ੍ਹ ਮੈਸੇਜ ਆ ਗਿਆ ਵੀ ਜੇ ਰਾਸ਼ਟਰਪਤੀ ਜੀ ਦਾ ਸ਼ਡਿਊਲ ਜਿਹੜਾ ਬਹੁਤ ਬਿਜ਼ੀ ਆ, ਜੇ ਤੁਹਾਨੂੰ ਟਾਈਮ ਨਹੀਂ ਦੇ ਸਕਦੇ।
ਜੀ
ਦੇਖੋ, ਕੋਈ ਵੀ ਜਿਹੜਾ ਸਾਡੇ ਸਭ ਤੋਂ ਉੱਚਾ ਅਹੁਦਾ ਜਿਹੜਾ ਰਾਸ਼ਟਰਪਤੀ ਜੀ ਦਾ ਆ, ਕੋਈ ਵੀ ਜਿਹੜਾ ਜ਼ਿੰਮੇਵਾਰੀ ਨਹੀਂ ਲੈ ਰਿਹਾ। ਤੇ ਜੋ ਕੇਂਦਰ ਸਰਕਾਰ ਨੂੰ ਵਾਰ-ਵਾਰ ਅਸੀਂ ਕਹਿ ਰਹੇ ਹਾਂ ਡਿਬੇਟਾਂ ਰਾਹੀਂ, ਮੰਗ ਪੱਤਰਾਂ ਰਾਹੀਂ ਵੀ ਉਹਨਾਂ ਦੀਆਂ ਜਿਹੜੀਆਂ ਜਾਇਜ਼ ਮੰਗਾਂ ਆ ਮੰਨ ਕੇ ਉਹਨਾਂ ਨੂੰ ਜਲਦੀ ਮਰਨ ਵਰਤਣ ਤੋਂ ਉਠਾ ਲਿਆ ਜਾਵੇ, ਪਰ ਬਿਲਕੁਲ ਵੀ ਸਾਡੀਆਂ ਸਰਕਾਰਾਂ ਇਸ ਪਾਸੇ ਨੂੰ ਚਿੰਤਤ ਨਹੀਂ ਜੀ।
ਜੀ ਬਿਲਕੁਲ। ਤਾਂ ਰਾਤ ਦੀ ਤਸਵੀਰ ਦੀ ਅਸੀਂ ਜ਼ਰੂਰ ਗੱਲ ਕਰਾਂਗੇ, ਜਦੋਂ ਇੱਕ ਘੰਟੇ ਦੇ ਲਈ ਸੰਨਾਟਾ ਪਸਰ ਜਾਂਦਾ ਹੈਗਾ ਪੂਰੇ ਮੋਰਚੇ ਤੇ, ਕਿਉਂਕਿ ਸਾਰਿਆਂ ਨੂੰ ਲੱਗਦਾ ਕਿ ਸ਼ਾਇਦ ਹੁਣ Dallewal ਜੋ ਨੇ ਸਾਡੇ ਹੱਥ ਚੋਂ ਨਿਕਲ ਰਹੇ ਨੇ, ਕਿਉਂਕਿ ਹਾਲਤ ਉਹਨਾਂ ਦੀ ਇਦਾਂ ਦੀ ਹੋ ਜਾਂਦੀ ਹੈ, ਇੱਕ ਘੰਟੇ ਦੇ ਲਈ ਬੇਹੋਸ਼ ਹੋ ਜਾਂਦੇ ਨੇ। ਤਾਂ ਕੀ ਲੱਗਦਾ ਹੈ ਕਿ ਜਿਸ ਤਰੀਕੇ ਦੀ ਹਾਲਤ ਹੁਣ ਬਣਦੀ ਜਾ ਰਹੀ ਹੈ, ਅੱਜ 43ਵਾਂ ਦਿਨ ਹੈਗਾ ਆ, ਲੱਗਦਾ ਹੈ ਕਿ ਕੇਂਦਰ ਸਰਕਾਰ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਮੰਗਾਂ ਮੰਨੂਗੀ ਜਾਂ ਇਸ ਦੇ ਵਿੱਚ ਕਿਹਾ ਜਾਵੇਗਾ?
ਦੇਖੋ ਮੈਡਮ, ਮੰਗਾਂ ਬਿਲਕੁਲ ਜਾਇਜ਼ ਆ ਤੇ ਸਰਕਾਰ ਵੱਲੋਂ ਜਦੋਂ ਅਸੀਂ 2020 ਚ ਅੰਦੋਲਨ ਸ਼ੁਰੂ ਕੀਤਾ ਸੀ ਤੇ 9 ਦਸੰਬਰ 2021 ਨੂੰ ਜਦੋਂ ਅਸੀਂ ਅੰਦੋਲਨ ਪੋਸਟਪੋਨ ਕਰਕੇ ਆਏ ਸੀ, ਸਾਡੇ ਨਾਲ ਲਿਖਤੀ ਭਰੋਸਾ ਹੋਇਆ ਸੀ, ਇੱਕ ਸਰਕਾਰੀ ਲੈਟਰ ਸਾਨੂੰ ਮਿਲਿਆ ਸੀ। ਅਸੀਂ ਬਹੁਤ ਵਾਰੀ ਉਹ ਚੈਨਲਾਂ ਤੇ ਦਿਖਾ ਵੀ ਚੁੱਕੇ ਆ। ਮੰਗਾਂ ਮੰਨੀਆਂ, ਜਾਇਜ਼ ਮੰਗਾਂ ਸੀ ਤਾਂ ਇਹ ਨਹੀਂ ਮੰਨੀਆਂ ਸੀ। ਜਾਇਜ਼ ਮੰਗਾਂ ਸੀ ਤਾਂ ਕੇਂਦਰ ਦੇ ਜਿਹੜੇ ਮੰਤਰੀ ਸੀਗੇ ਆ ਕੇ ਉਹਨਾਂ ਤੇ ਵਿਚਾਰ ਕਰਨ ਲਈ ਮੀਟਿੰਗਾਂ ਲਈ ਆਉਂਦੇ ਸੀ, ਨਹੀਂ ਤਾਂ ਨਹੀਂ ਉਦੋਂ ਹੀ ਉੱਥੋਂ ਜਵਾਬ ਦੇਣਾ ਸੀ। ਪਰ ਅੱਜ 43 ਦਿਨ ਦੇ ਹੋਣ ਦੇ ਬਾਵਜੂਦ ਵੀ ਕਿਸੇ ਇੱਕ ਬੰਦਾ ਮਰਨ ਵਰਤ ਤੇ ਬੈਠਾ ਆ, ਉਹਨੂੰ ਮਰਨ ਵਰਤਣ ਲਈ ਨਹੀਂ ਮਜਬੂਰ ਕਰ ਦਿੱਤਾ ਤੇ ਫਿਰ ਵੀ ਕੋਈ ਸੁਣਵਾਈ ਨਹੀਂ ਹੋ ਰਹੀ। ਇਹ ਕਿੰਨੀ ਇਹ ਸਰਕਾਰਾਂ ਲਈ ਸ਼ਰਮ ਵਾਲੀ ਗੱਲ ਹੈ ਜੀ।
ਜੀ, ਅਜਿਹੇ ਦੇ ਵਿੱਚ ਨਾ ਕਈ ਸਟੇਟਮੈਂਟਸ ਵੀ ਸਾਹਮਣੇ ਆਈਆਂ ਨੇ ਕਿ ਇੱਕ ਕਿਸਾਨ ਨੂੰ ਜਿਸ ਨੂੰ ਕਿ ਜੋ ਕਿ ਕੈਂਸਰ ਪੇਸ਼ੈਂਟ ਹੈ, ਜੋ ਕਿ ਬਜ਼ੁਰਗ ਹੈ, ਉਸ ਨੂੰ ਇੱਕ ਤਰੀਕੇ ਨਾਲ ਅਸੀਂ ਪ੍ਰੈਸ਼ਰਾਈਜ਼ ਕਰ ਰਹੇ ਹਾਂ, ਕਿਸਾਨਾਂ ਦੇ ਵੱਲੋਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਸੁਸਾਈਡ ਕਰਨ ਦੇ ਲਈ। ਅਜਿਹਾ ਕਿਹੜਾ ਅੰਦੋਲਨ ਹੈ ਕਿ ਉਹਨਾਂ ਨੂੰ ਹਸਪਤਾਲ ਲੈ ਕੇ ਨਹੀਂ ਜਾਣ ਦਿੱਤਾ ਜਾ ਰਿਹਾ, ਜੋ ਟ੍ਰੀਟਮੈਂਟ ਹੈ ਉਹ ਨਹੀਂ ਦਿੱਤੀ ਜਾ ਰਹੀ ਹੈ, ਇਹ ਸਭ ਕਿਹਾ ਜਾ ਰਿਹਾ ਜਦੋਂ ਤੋਂ ਮਰਨ ਵਰਤ ਤੇ ਬੈਠੇ ਹੋਏ ਨੇ Dallewal ਜੀ।
ਕਵਿਤਾ ਜੀ, ਤੁਸੀਂ ਦੇਖੋ ਨਹੀਂ ਆਪਣੀਆਂ ਕਿੰਨਾ ਇੰਨੇ ਦਿਨ ਹੋਣ ਦੇ ਬਾਵਜੂਦ ਵੀ ਕਿੰਨੇ ਔਖੇ ਹੋ ਕੇ ਉਹਨੀ ਜਨਤਾ ਦੇ ਵਿੱਚ ਆਪ ਆ ਕੇ ਮੀਡੀਆ ਦੇ ਰੂਬਰੂ ਹੋ ਕੇ ਆਪਣੀ ਜਿਹੜੀ ਭਾਵਨਾ ਸੀ ਸਪਸ਼ਟ ਕੀਤੀ ਆ ਬਈ ਇਸ ਜਿਹੜਾ MSP legal guarantee ਕਾਨੂੰਨ ਨਾ ਬਣਨ ਕਰਕੇ ਦੇਸ਼ ਦੇ ਵਿੱਚ ਕਿੰਨੀਆਂ ਰੋਜ਼ ਜਿਹੜੀਆਂ ਸੁਸਾਈਡ ਹੋ ਰਹੀਆਂ ਕਿਸਾਨਾਂ ਦੀਆਂ। ਜੇ ਮੇਰੀ ਸੁਸਾਈਡ ਨਾਲ, ਕਿਉਂਕਿ ਅਸੀਂ ਤਾਂ ਨਹੀਂ ਚਾਹੁੰਦੇ, ਪਰ ਫਿਰ ਵੀ ਉਹਨੇ ਏਡਾ ਵੱਡਾ ਪ੍ਰਣ ਲਿਆ ਆ ਦੇਸ਼ ਦੇ ਕਿਸਾਨਾਂ ਦੇ ਲਈ। ਦੇਖੋ, ਅਸੀਂ ਅੱਗੇ ਵੀ ਮੈਂ ਬਹੁਤ ਵਾਰੀ ਬੋਲਿਆ, ਆਗੂ ਪੈਦਾ ਨਹੀਂ ਹੁੰਦਾ, ਆਗੂ ਬਣਦਾ ਆ। Dallewal ਸਾਹਿਬ ਬਹੁਤ ਸੀਨੀਅਰ ਲੀਡਰ ਆ, ਸਾਰੀ ਉਮਰ ਉਹਨੇ ਇਸ ਕੰਮ ਲਈ ਲਾਤੀ। ਸਰਕਾਰਾਂ ਨੂੰ ਭਾਵੇਂ ਇੱਕ Dallewal ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਸਾਨੂੰ ਕਿਸਾਨ ਜਥੇਬੰਦੀਆਂ ਨੂੰ ਇੱਕ ਸਾਡਾ ਲੀਡਰ ਜਾਂਦਾ, ਉਹਦਾ ਬਹੁਤ ਵੱਡਾ ਲਾਸ ਹੋਊਗਾ। ਤੇ ਸੋ ਅਸੀਂ ਸਰਕਾਰਾਂ ਨੂੰ ਚੇਤਾਵਨੀ ਵੀ ਦਿੰਦੇ ਹਾਂ, ਬੇਨਤੀ ਵੀ ਕਰਦੇ ਹਾਂ ਵੀ ਤੁਰੰਤ ਜਿਹੜੀਆਂ ਮੰਗਾਂ ਕਰਕੇ ਮੰਗ ਕੇ ਉਹਨਾਂ ਦਾ ਮਰਨ ਵਰਤ ਜਿਹੜਾ ਖਤਮ ਕਰਵਾਇਆ ਜਾਵੇ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਇਹ ਸੀ ਸਾਡੇ ਨਾਲ ਮੁਕੇਸ਼ ਸ਼ਰਮਾ, ਕਿਸਾਨ ਆਗੂ, ਜਿਨ੍ਹਾਂ ਦੇ ਵੱਲੋਂ ਵਾਰ-ਵਾਰ ਇਹੀ ਅਪੀਲ ਕੀਤੀ ਜਾ ਰਹੀ ਹੈ ਕਿ ਜੋ ਮੰਗਾਂ ਹੈਗੀਆਂ ਜੋ ਕਿ ਜਾਇਜ਼ ਨੇ, ਉਹ ਮੰਨੀਆਂ ਜਾਣੀਆਂ ਚਾਹੀਦੀਆਂ ਨੇ। ਇੱਕ ਕਿਸਾਨ ਜੋ ਕਿ ਬਜ਼ੁਰਗ ਹੈ, ਉਹ ਸਾਡੇ ਲਈ ਦੇਸ਼ ਦੇ ਵਿੱਚ ਹਰ ਇੱਕ ਕਿਸਾਨ ਦੇ ਲਈ ਮਰਨ ਵਰਤ ਕਰ ਰਿਹਾ, ਜੋ ਕਿ ਕੈਂਸਰ ਪੇਸ਼ੈਂਟ ਹੈ, 70 ਸਾਲ ਦਾ ਬਜ਼ੁਰਗ ਹੈ। ਅਜਿਹੇ ਦੇ ਵਿੱਚ ਕੇਂਦਰ ਸਰਕਾਰ ਨੂੰ ਇਹ ਚੀਜ਼ ਕਿਉਂ ਨਹੀਂ ਸਮਝ ਆ ਰਹੀ ਜਾਂ ਫਿਰ ਉਹਨਾਂ ਦਾ ਧਿਆਨ ਇਸ ਵੱਲ ਕਿਉਂ ਨਹੀਂ ਹੈ ਕਿ ਜੋ punjab ਦੇ ਵਿੱਚ ਕਿਸਾਨਾਂ ਦੇ ਵੱਲੋਂ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਲਗਾਤਾਰ ਹੀ ਮਰਨ ਵਰਤ ਤੇ Dallewal ਬੈਠੇ ਹੋਏ ਨੇ। ਤਾਂ ਪਿਛਲੇ ਸਾਲ 13 ਫਰਵਰੀ ਤੋਂ ਇਹ ਜੋ ਪ੍ਰੋਟੈਸਟ ਹੈ, ਅੰਦੋਲਨ ਜੋ ਹੈ ਸ਼ੁਰੂ ਹੁੰਦਾ ਹੈ, ਉਸ ਤੋਂ ਬਾਅਦ ਬਹੁਤ ਕੁਝ ਐਕਟੀਵਿਟੀਜ਼ ਹੋਈਆਂ ਨੇ, ਲਗਾਤਾਰ ਕੋਸ਼ਿਸ਼ਾਂ ਸੀਗੀਆਂ ਕਿ ਕੇਂਦਰ ਸਰਕਾਰ ਤੱਕ ਗੱਲ ਜੋ ਹੈਗੀ ਕੀਤੀ ਜਾਵੇ, ਮੀਟਿੰਗਾਂ ਵੀ ਹੋਈਆਂ, ਪਰ ਕੋਈ ਵੀ ਅਸਰ ਨਹੀਂ ਹੋਇਆ, ਕੋਈ ਵੀ ਹੱਲ ਨਹੀਂ ਨਿਕਲਿਆ। ਤਾਂ ਇਸ ਬਾਬਤ ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਮਨਜੀਤ ਸਿੰਘ ਰਾਏ, ਜੋ ਹੈ ਕਿਸਾਨ ਆਗੂ ਜੁੜ ਗਏ ਨੇ, ਉਹਨਾਂ ਤੋਂ ਵੀ ਜਾਣਕਾਰੀ ਲੈਂਦੇ ਆ। ਜੀ ਮਨਜੀਤ ਜੀ, ਤਾਂ ਹੁਣ ਜੋ Dallewal ਨੇ, ਉਹਨਾਂ ਦੀ ਤਬੀਅਤ ਲਗਾਤਾਰ ਵਿਗੜ ਰਹੀ ਹੈ, ਲਗਾਤਾਰ ਹੀ ਕਿਹਾ ਜਾ ਰਿਹਾ ਹੈ ਕਿ ਲਗਾਤਾਰ ਪਲਸ ਰੇਟ ਜੋ ਹੈ ਘੱਟ ਹੋ ਰਿਹਾ, ਬੀਪੀ ਡਾਊਨ ਹੋ ਰਿਹਾ, ਲਗਾਤਾਰ ਹੀ ਰੈੱਡ ਅਲਰਟ ਉਹਨਾਂ ਦੇ ਹੈਲਥ ਨੂੰ ਲੈ ਕੇ ਜਾਰੀ ਕੀਤਾ ਹੈ। ਜੀ।
ਹੈਲੋ ਜੀ।
ਜੀ, ਆਵਾਜ਼ ਆ ਰਹੀ ਹੈ ਤੁਹਾਡੇ ਤੱਕ?
ਹਾਂਜੀ, ਆ ਰਹੀ ਜੀ। ਮੈਂ ਬੋਲਾਂ ਜੀ ਹੁਣ?
ਜੀ ਜੀ।
ਠੀਕ ਹੈ। ਹਾਂਜੀ, ਦੇਖੋ, Dallewal ਸਾਹਿਬ ਦੀ ਬਹੁਤ ਜ਼ਿਆਦਾ ਵੀਕਨੈਸ ਹੈ ਕਿ ਜਿਵੇਂ ਕੱਲ ਡਾਕਟਰ ਸਾਹਿਬ ਨੇ ਕਿਹਾ
ਜੀ,
ਕ੍ਰਿਟੀਕਲ ਸਟੇਜ ਬਣ ਚੁੱਕੀ ਹੈ।
ਹਾਂਜੀ।
ਤੇ ਉਹ ਡਾਕਟਰ ਸੁਖਨ ਜੀ ਨੇ ਵੀ ਕੱਲ ਦੱਸਿਆ ਸਾਰਾ, ਔਰ ਉਹ ਬਹੁਤ ਜ਼ਿਆਦਾ ਸਰਕਾਰ ਜਿਹੜੀ ਆ ਚੁੱਪੀ ਸਾਧ ਕੇ ਬੈਠੀ ਹੈ, ਜਿਹੜਾ ਬੜਾ ਨੁਕਸਾਨਦੇਹ ਹੈ। ਔਰ ਇਹ ਦੇਸ਼ ਦੇ ਕਿਸਾਨ ਵਾਸਤੇ ਸਾਡੇ ਪ੍ਰਧਾਨ ਮੰਤਰੀ ਜੀ ਕੋ, ਸਾਡੇ ਗ੍ਰਹਿ ਮੰਤਰੀ ਜੀ ਔਰ ਖਾਸ ਕਰ ਖੇਤੀਬਾੜੀ ਮੰਤਰੀ ਜੀ, ਉਹਨਾਂ ਕੋਲ ਸਮਾਂ ਨਹੀਂ, ਜਾਣ ਬੁੱਝ ਕੇ ਇਗਨੋਰ ਕੀਤਾ ਜਾ ਰਿਹਾ। ਔਰ ਦੇਖੋ, ਜਿਹੜੀ ਗੱਲ 2014 ਚ ਸਾਡੇ ਪ੍ਰਧਾਨ ਮੰਤਰੀ ਜੀ ਆਪ ਕਹਿੰਦੇ ਸੀ ਆਪਣੀ ਜ਼ੁਬਾਨੋਂ ਕਿ ਮੇਰੀ ਸਰਕਾਰ ਸਾਡੀ bjp ਦੀ ਲਿਆਓ ਤੇ ਪਹਿਲੀ ਕੈਬਨਿਟ 'ਚ ਹੀ ਕਰਜ਼ਾ ਮਾਫ, msp ਤੇ ਗਰੰਟੀ ਕਾਨੂੰਨ ਸਵਾਮੀਨਾਥਨ ਰਿਪੋਰਟ ਲਾਗੂ ਕਰਾਂਗੇ। ਸਾਰੀਆਂ ਗੱਲਾਂ ਤੋਂ ਸਰਕਾਰ ਮੁੱਕਰ ਗਈ, ਪਿੱਛੇ ਹਟ ਗਈ। ਅੱਜ ਦੇਸ਼ ਦੇ ਕਿਸਾਨਾਂ ਗੱਲ ਕਰਨ ਨੂੰ ਵੀ ਤਿਆਰ ਨਹੀਂ ਜੀ।
ਜੀ ਬਿਲਕੁਲ, ਤਾਂ ਜੋ ਡਾਕਟਰ swaiman ਨੇ ਉਹਨਾਂ ਦੇ ਵੱਲੋਂ ਜਾਣਕਾਰੀ ਵੀ ਦਿੱਤੀ ਗਈ ਸੀ ਹੈਲਥ ਨੂੰ ਲੈ ਕੇ ਕਿ ਕ੍ਰਿਟੀਕਲ ਸਟੇਜ ਹੈ, ਰੈੱਡ ਅਲਰਟ ਜਾਰੀ ਕੀਤਾ ਗਿਆ ਸੀ, ਦੱਸਿਆ ਗਿਆ ਸੀ ਕਿ 24 ਘੰਟਿਆਂ ਦੇ ਵਿੱਚ ਪਿਛਲੇ 12 ਘੰਟਿਆਂ ਦੇ ਨਾਲ ਕੰਪੈਰੀਜ਼ਨ ਕਰੀਏ ਤਾਂ ਬਹੁਤ ਜ਼ਿਆਦਾ ਸਥਿਤੀ ਖਰਾਬ ਹੋ ਰਹੀ ਹੈ। ਉਸ ਤੋਂ ਬਾਅਦ ਐਕਸ਼ਨ ਕੀਤਾ ਗਿਆ, ਉਹਨਾਂ ਦਾ ਅਕਾਊਂਟ ਹੀ ਬੰਦ ਕਰ ਦਿੱਤਾ ਗਿਆ ਕੇਂਦਰ ਸਰਕਾਰ ਵੱਲੋਂ। ਜੀ, ਕੀ ਕਹਿਣਾ ਹੈ ਇਸ ਤੇ?
ਹੈਲੋ।
ਹਾਂਜੀ, ਆਵਾਜ਼ ਆ ਰਹੀ ਹੈ?
ਦੇਖੋ, ਹਾਂਜੀ ਆ ਗਈ ਜੀ।
ਜੀ।
ਮੈਂ ਇਹ ਕਹਿਣਾ ਚਾਹਾਂਗਾ, ਇਹ ਸਰਕਾਰ ਇਵੇਂ ਹੀ ਕਰਦੀ ਹੈ, ਜੇ ਕੋਈ ਜਿਹੜੀ ਲੋਕਾਂ ਦੀ ਬੋਲਣ ਦੀ ਆਜ਼ਾਦੀ ਆ ਉਹ ਖੋਹਣਾ ਚਾਹੁੰਦੀ ਹੈ ਸਰਕਾਰ। ਜੇ ਕੋਈ ਮਤਲਬ ਬੋਲਦਾ ਹੈ ਤੇ ਉਹਦੇ ਅਕਾਊਂਟ, ਉਹਦਾ ਟਵਿੱਟਰ, ਉਹ ਤੇ ਹਮਲਾ ਹੁੰਦਾ ਸਿੱਧਾ ਸਰਕਾਰ ਵੱਲੋਂ, ਉਹਨੂੰ ਬੰਦ ਕਰ ਦਿੱਤਾ ਜਾਂਦਾ। ਸੋ ਡਾਕਟਰ swaiman ਜੀ ਪਹਿਲੇ ਅੰਦੋਲਨ 'ਚ ਵੀ ਉਹਨਾਂ ਨੇ ਵੱਡੀ ਹੈਲਪ ਕੀਤੀ ਅੰਦੋਲਨ ਦੀ, ਔਰ ਇਸ ਅੰਦੋਲਨ ਦੇ ਵਿੱਚ ਵੀ ਸ਼ੁਰੂ ਤੋਂ ਲਾ ਕੇ ਹੁਣ ਉਹ ਹੈਲਪ ਦੇ ਵਿੱਚ ਬੈਠੇ ਨੇ, ਔਰ ਉਹਨਾਂ ਦੀ ਪੂਰੀ ਟੀਮ Dallewal ਸਾਹਿਬ ਦੀ ਕੇਅਰ ਕਰ ਰਹੀ ਹੈ ਔਰ ਉੱਥੇ ਕੋਲ ਬੈਠੀ ਹੈ। ਸੋ ਮੈਂ ਸਮਝਦਾ ਵੀ ਇਹ ਲੋਕਾਂ ਦੀ ਬੋਲਣ ਦੀ ਆਜ਼ਾਦੀ ਖੋਹੀ ਜਾ ਰਹੀ ਹੈ, ਜਿਹੜੀ ਕਿ ਲੋਕਤੰਤਰ ਦੇ ਵਿੱਚ ਬੜੀ ਘਾਤਕ ਹੈ, ਨੁਕਸਾਨਦੇਹ ਹੈ। ਅੱਜ ਦੇਸ਼ ਨੂੰ ਗੁਲਾਮੀ ਵੱਲ ਧੱਕਿਆ ਜਾ ਰਿਹਾ, ਲੋਕਾਂ ਨੂੰ ਬੋਲਣ ਵੀ ਨਹੀਂ ਦਿੱਤਾ ਜਾ ਰਿਹਾ। ਅੱਜ ਇਸ ਤਰ੍ਹਾਂ ਦੀ ਡਿਕਟੇਟਰਸ਼ਿਪ ਵਾਲੀ ਸਰਕਾਰ ਭਾਰਤ ਦੇ ਵਿੱਚ ਚੱਲ ਰਹੀ ਹੈ ਤੇ ਭਾਰਤ ਸਰਕਾਰ ਜਿਹੜੀ bjp ਦੀ ਸਰਕਾਰ ਹੈ, ਇਹ ਇਸੇ ਤਰ੍ਹਾਂ ਕਰੇਗੀ, ਦੇਸ਼ ਦੇ ਲੋਕਾਂ ਨੂੰ ਗੁਲਾਮੀ ਵੱਲ ਲਿਜਾਏਗੀ ਔਰ ਪੂਰੇ ਦੇਸ਼ ਦੇ ਵਿੱਚ ਇੱਕੋ ਪਾਰਟੀ ਦੀ ਸੱਤਾ ਹੋਏਗੀ ਔਰ ਚੰਦ ਘਰਾਣੇ ਜਿਹੜੇ ਪੂੰਜੀਪਤੀ ਉਹ ਵੀ ਇਹਨਾਂ ਦੇ ਕੰਟਰੋਲ 'ਚ ਹੋਣਗੇ ਔਰ ਪੂਰਾ ਦੇਸ਼ ਗੁਲਾਮ ਹੋਏਗਾ। ਅੱਜ ਦੇਸ਼ ਦੇ ਲੋਕਾਂ ਨੂੰ ਉੱਠਣ ਦੀ ਲੋੜ ਹੈ, ਜਾਗਣ ਦੀ ਲੋੜ ਹੈ। ਇਹ ਜਿਹੜੀ ਡਿਕਟੇਟਰਸ਼ਿਪ ਵਾਲੀ ਸਰਕਾਰ ਹੈ, ਇਹਦੇ ਅਗੇਂਸਟ ਖੜਨੇ ਦੀ ਲੋੜ ਹੈ ਤਾਂ ਕਿ ਇਹਨਾਂ ਦਾ ਮੂੰਹ ਪਿੱਛੇ ਮੋੜਿਆ ਜਾ ਸਕੇ। ਜੀ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤੇ ਇਸੇ ਸਾਡੇ ਨਾਲ ਮਨਜੀਤ ਸਿੰਘ ਰਾਏ ਕਿਸਾਨ ਆਗੂ, ਜਿਨ੍ਹਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਹਰ ਇੱਕ ਵਿਅਕਤੀ ਨੂੰ ਉੱਠ ਕੇ ਅੱਗੇ ਆਉਣਾ ਚਾਹੀਦਾ ਹੈ, ਆਵਾਜ਼ ਬੁਲੰਦ ਕਰਨੀ ਚਾਹੀਦੀ ਹੈ। ਸਾਡੇ ਲਈ punjab ਦੇ ਵਿੱਚ ਜੋ ਕਿਸਾਨ ਨੇ, ਉਹਨਾਂ ਦੇ ਵੱਲੋਂ ਲਗਾਤਾਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਦੇਸ਼ ਵਾਸੀ ਜਿਹੜੇ ਹੈਗੇ, ਜੋ ਵੀ ਕਿਸਾਨ ਨੇ, ਉਹਨਾਂ ਦੇ ਲਈ ਜੋ jagjitsinghdallewal ਨੇ ਲਗਾਤਾਰ ਮਰਨ ਵਰਤ ਕਰ ਰਹੇ ਨੇ। ਤੇ jagjitsinghdallewal ਵੀ ਇਹ ਕਹਿੰਦੇ ਹੋਏ ਨਜ਼ਰ ਆਏ ਸੀ ਕਿ ਮੇਰੀ ਜਾਨ ਜ਼ਿਆਦਾ ਇੰਪੋਰਟੈਂਟ ਹੈ ਜਾਂ ਫਿਰ ਜਿਹੜੇ ਕਿਸਾਨ ਨੇ ਜੋ ਕਰਜ਼ੇ ਹੇਠ ਆ ਕੇ ਸੁਸਾਈਡ ਕਰ ਲੈਂਦੇ ਨੇ, ਆਪਣੀ ਜੀਵਨ ਲੀਲਾ ਸਮਾਪਤ ਕਰ ਲੈਂਦੇ ਨੇ, ਉਹਨਾਂ ਦੇ ਬੱਚੇ ਰੁਲਦੇ ਨਜ਼ਰ ਆਉਂਦੇ ਨੇ, ਜਾਂ ਉਹਨਾਂ ਦੀਆਂ ਮੰਗਾਂ ਨੂੰ ਸਵੀਕਾਰ ਕਰਨਾ ਚਾਹੀਦਾ ਹੈ। ਤੇ ਲਗਾਤਾਰ ਹੀ ਜੋ jagjitsinghdallewal ਨੇ ਮਰਨ ਵਰਤ ਤੇ ਅੜੇ ਹੋਏ ਨੇ। ਹਾਲਾਂਕਿ ਇਹ ਪਹਿਲੀ ਵਾਰ ਨਹੀਂ ਹੈ ਜਦੋਂ ਉਹ ਮਰਨ ਵਰਤ ਕਰ ਰਹੇ ਨੇ, ਇਸ ਤੋਂ ਪਹਿਲਾਂ ਵੀ 5 ਵਾਰੀ ਉਹਨਾਂ ਦੇ ਵੱਲੋਂ ਮਰਨ ਵਰਤ ਕੀਤਾ ਜਾ ਚੁੱਕਿਆ, ਜਿਸ ਦੇ ਵਿੱਚ ਉਹ ਸਫਲ ਵੀ ਰਹੇ ਨੇ। ਤੇ ਹੁਣ ਇਹ ਉਹਨਾਂ ਦਾ 6ਵਾਂ ਮਰਨ ਵਰਤ ਹੈ ਜਦੋਂ ਉਹਨਾਂ ਦੇ ਵੱਲੋਂ ਲਗਾਤਾਰ ਕਈ ਮੰਗਾਂ ਨੂੰ ਲੈ ਕੇ ਕਿਸਾਨਾਂ ਦੇ ਲਈ ਜੋ ਮਰਨ ਵਰਤ ਕਰ ਰਹੇ ਨੇ, ਪਰ ਹਾਲੇ ਤੱਕ ਇਸ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਕੋਈ ਵੀ ਐਕਸ਼ਨ ਹੁੰਦਾ ਨਜ਼ਰ ਨਹੀਂ ਆ ਰਿਹਾ। ਦੂਜੇ ਪਾਸੇ ਗੱਲ ਕਰੀਏ ਤਾਂ ਸੁਪਰੀਮ ਕੋਰਟ ਦੇ ਵਿੱਚ ਲਗਾਤਾਰ ਸੁਣਵਾਈਆਂ ਦਾ ਦੌਰ ਵੀ ਜਾਰੀ ਹੈ। ਬੀਤੇ ਦਿਨੀ ਸਾਬਕਾ ਜੱਜ ਨਾਇਬ ਸਿੰਘ ਜੋ ਨੇ, ਉਹ Dallewal ਨੂੰ ਮਿਲਣ ਦੇ ਲਈ ਵੀ ਆਏ ਸੀ। ਉਹਨਾਂ ਨੇ ਕਿਹਾ ਸੀ ਕਿ ਤੁਹਾਡੀ ਸਿਹਤ ਅਤੇ ਜੀਵਨ ਸਾਡੇ ਲਈ ਬਹੁਤ ਹੀ ਇੰਪੋਰਟੈਂਟ ਹੈ, ਇਸ ਲਈ ਬੇਸ਼ੱਕ ਤੁਸੀਂ ਆਪਣਾ ਮਰਨ ਵਰਤ ਖਤਮ ਨਾ ਕਰੋ, ਪਰ ਡਾਕਟਰੀ ਇਲਾਜ ਜ਼ਰੂਰ ਕਰਵਾਓ। ਇਸ ਦੇ ਜਵਾਬ ਦੇ ਵਿੱਚ Dallewal ਜੀ ਨੇ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਖੇਤੀ ਪਹਿਲੇ ਨੰਬਰ ਤੇ ਅਤੇ ਸਿਹਤ ਦੂਜੇ ਨੰਬਰ ਤੇ ਆਉਂਦੀ ਹੈ। Dallewal ਨੇ ਮੈਡੀਕਲ ਕਰਵਾਉਣ ਦੀ ਅਪੀਲ ਨੂੰ ਇੱਕ ਵਾਰ ਫੇਰ ਜੋ ਹੈ ਰੱਦ ਕਰ ਦਿੱਤਾ ਸੀ, ਜਿਸ ਤੋਂ ਬਾਅਦ ਉਹਨਾਂ ਦੀ ਤਬੀਅਤ ਰਾਤ ਨੂੰ ਖਰਾਬ ਹੋ ਗਈ ਸੀ। ਇੱਕ ਘੰਟੇ ਦੇ ਲਈ ਉਹ ਬੇਹੋਸ਼ ਹੋ ਗਏ ਸੀ ਤੇ ਜਦੋਂ ਮਹਾਪੰਚਾਇਤ ਸੀ, ਮਹਾਪੰਚਾਇਤ ਤੋਂ ਬਾਅਦ ਵੀ ਉਹਨਾਂ ਨੂੰ ਉਲਟੀਆਂ ਹੋਈਆਂ ਸਨ, ਉਸ ਤੋਂ ਪਹਿਲਾਂ ਵੀ ਉਹ ਬੇਹੋਸ਼ ਹੋ ਚੁੱਕੇ ਨੇ। ਤਾਂ ਅਜਿਹੀਆਂ ਖਬਰਾਂ ਲਗਾਤਾਰ ਸਾਹਮਣੇ ਆ ਰਹੀਆਂ ਨੇ। ਤਾਂ ਅਜਿਹੇ ਦੇ ਵਿੱਚ ਹੁਣ ਦੇਖਣਾ ਹੋਵੇਗਾ ਕਿ ਆਖਰ ਕੇਂਦਰ ਸਰਕਾਰ ਦੇ ਵੱਲੋਂ ਕੀ ਕੁਝ ਇਸ ਦੇ ਵਿੱਚ ਫੈਸਲੇ ਲਏ ਜਾਂਦੇ ਨੇ, ਕਿਉਂਕਿ ਲਗਾਤਾਰ ਹੀ jagjitsinghdallewal ਜੋ ਕਿ ਅੱਜ 43ਵਾਂ ਦਿਨ ਹੋ ਚੁੱਕਿਆ ਮਰਨ ਵਰਤ ਤੇ ਬੈਠੇ ਹੋਏ ਨੇ। ਕਈ ਸਾਰੀਆਂ ਮੰਗਾਂ ਨੇ, msp ਸਣੇ 13 ਮੰਗਾਂ ਨੇ, ਜਿਸ ਦੇ ਲਈ ਜੋ ਹੈ ਮੰਗ ਕਰਦੇ ਹੋਏ ਮਰਨ ਵਰਤ ਕਰ ਰਹੇ ਨੇ। ਤਾਂ ਹੁਣ ਕੀ ਕੁਝ ਫੈਸਲਾ ਕੇਂਦਰ ਸਰਕਾਰ ਦੇ ਵੱਲੋਂ ਜਾਂ